ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਸਤਨਾਮ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ ਵੀ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਦੋਸਤੋ ਡੇਲੀ ਰੂਟੀਨ ਵਿੱਚ ਇਸ ਘਰੇ ਆਉਂਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ 4 ਨਗ ਤੁਹਾਨੂੰ ਦਿਖਾਉਣੇ ਆ। 2 ਮੱਝਾਂ ਨੇ ਤੋਂ 2 ਵਹਿੜਾਂ ਜਿਹੜੀਆਂ ਦੋਸਤੋ ਦਿਖਾ ਦੇਣੀਆਂ, ਠੀਕ ਆ। ਤੇ ਦੋ ਹੀ ਪਸ਼ੂ ਜਿਹੜੇ ਗੱਭਣ ਆ ਦੋਸਤੋ, ਇੱਕ ਵਹਿੜ ਇੱਕ ਮੱਝ ਗੱਭਣ ਆ ਤੇ ਦੋ ਹੀ ਪਸ਼ੂ ਸੂਏ ਸਵਾਏ ਆ, ਇੱਕ ਮੱਝ ਤੇ ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਪੂਰੀ ਡਿਟੇਲ ਬਾਈ ਸਤਨਾਮ ਤੋਂ ਆਪਾਂ ਲੈ ਲੈਂਦੇ ਆ। ਅੱਜ 14 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ ਦੋਸਤੋ। ਟਾਈਮ ਕੋਈ ਦੁਪਹਿਰ ਦਾ 12:30 ਵਜੇ ਦਾ ਸਮਾਂ ਹੈ। ਸੋ ਐਨੀਮਲ ਜਿੰਨੇ ਦਿਖਾਏ ਜਾਣਗੇ ਦੋਸਤੋ, ਨਰਖ ਪਰਖ ਤਸੱਲੀ ਤੁਸੀਂ ਕਰਨੀ ਆ। ਪਹਿਲ ਦੇ ਆਧਾਰ ਤੇ ਘਰ ਆਣ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਦੀ, ਸੂਏ ਸਵਾਏ ਨਗ ਦੀ 2-3 ਟਾਈਮ ਚੋਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ ਵੀਰ ਸਤਨਾਮ ਤੋਂ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਮਹਾਰਾਜ?
ਹਾਂ, ਕਿਰਪਾ ਬਾਬੇ ਨਾਨਕ ਦੀ ਮੇਰਾ ਜੀ।
ਚਲੋ ਅੱਛਾ ਬਾਈ ਸਤਨਾਮ, ਪਸ਼ੂ ਪਿਛਲੀ ਵਾਰੀ 10 ਹੀ ਪਾਏ ਸੀ ਆਪਾਂ, ਵੇਖ ਗਏ ਸਾਰੇ?
ਹਾਂਜੀ, ਦੱਸੇ ਵੀਰ ਜੀ। ਵੀਰ ਜੀ ਮਿੰਟ ਵੀ ਨਹੀਂ ਲੱਗਾ ਜੀ।
ਅੱਛਾ ਜੀ, ਚੰਗੇ ਸੀ ਪਸ਼ੂ, ਰੇਟ ਪੜਤਾ ਵੀ ਜਾਇਜ਼ ਸੀ।
ਮਿੰਟ ਹਾਂ, ਭਾਅ ਬੜਾ ਸੂਤ ਟਿਕਟਾਂ ਨੂੰ ਵੀ ਗਿਆ ਜੀ।
ਅੱਛਾ,
ਹਾਂਜੀ, ਏਡੀ ਮਹਾਰਾਜ ਦੀ ਕਿਰਪਾ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ
ਚੰਗੇ ਪਸ਼ੂ ਥਾਂ ਥਾਂ ਚਲੇ ਗਏ ਟਿਕਾਣਿਆਂ ਤੇ।
ਹਾਂਜੀ ਹਾਂਜੀ
ਚਲੋ ਵਧੀਆ। ਤੇ ਹੁਣ ਆਪਾਂ ਇਹ ਅੱਜ 4 ਆ ਗਏ ਨਗ, ਦੋ ਮੱਝਾਂ ਤੇ ਦੋ ਹੀ ਵਹਿੜਾਂ।
ਹਾਂਜੀ, ਦੋ ਬੜਾ ਜੀ। ਹਾਂਜੀ
ਠੀਕ ਹੈ ਜੀ। ਤੇ ਕਰੀਏ ਡਿਟੇਲਾਂ ਸਾਂਝੀਆਂ, ਫਿਰ ਭੈਣ ਭਰਾਵਾਂ ਨੂੰ ਦੱਸੀਏ ਕੀ ਗੱਲਾਂ ਬਾਤਾਂ ਨੇ।
ਹਾਂਜੀ ਹਾਂਜੀ ਵੀਰ ਜੀ, ਇਹ ਮੈਂਹ ਸੂਈ ਹੈ ਜੀ, ਤੀਜਾ ਸੂਆ ਮੈਂਹ ਸੂਈ ਜੇ, ਤੇ ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਕੱਟਾ ਮਗਰ ਜੀ।
ਅੱਛਾ ਜੀ, ਆਹ ਲਓ ਜੀ, ਮਗਰ ਕਟਾ ਦੋਸਤੋ, ਬਿਲਕੁਲ ਗਿੱਲੇ ਨਾੜੂ ਤੇ ਆ।
ਆ ਵੇਖੋ ਗਿੱਲਾ ਨਾੜੂ ਉਦਾਂ ਹੀ ਹਲੇ।
ਅੱਜ ਤੀਜਾ ਦਿਨ ਆ ਜੀ।
ਹਾਂਜੀ, ਤੀਜਾ ਦਿਨ, ਤੀਜਾ ਦਿਨ ਸੂਏ ਵੀਰ ਜੀ ਤੀਜੇ,
ਲਓ ਜੀ, ਸੂਏ ਕਿੰਨਵੇਂ ਬਾਈ? ਲਓ ਜੀ, ਸੂਆ ਵੀ ਤੀਜਾ, ਦਿਨ ਵੀ ਅੱਜ ਤੀਜਾ ਹੈ ਸੂਈ ਨੂੰ। ਤੇ ਬਾਕੀ ਦੋਸਤੋ ਇੱਕ ਗੱਲ ਤੁਹਾਨੂੰ ਦਿਖਾਉਣੇ ਆ, ਥਣ ਚੱਡਾ ਜ਼ਰੂਰ ਦਿਖਾਵਾਂਗੇ ਮੱਝ ਦਾ, ਬਹੁਤ ਤਸੱਲੀ ਨਾਲ, ਬਹੁਤ ਸੋਹਣਾ ਵਿਖਾਲਾ ਦੋਸਤੋ, ਠੀਕ ਆ।
ਵਜਨ ਵੀ ਬਹੁਤ ਚੰਗਾ।
ਵਜਨ ਲੋਡ ਤਾਂ ਹੈਗਾ ਹੀ ਹੈਗਾ, ਜਿੰਨਾ ਵੀ ਆ ਪੂਰਾ ਭਾਰੀ ਆ ਸਰੀਰਕ ਬਣਤਰ ਦੀ। ਤੋੜ ਕੇ ਦਿਖਾ ਦਿੰਦੇ ਆ ਬਿਲਕੁਲ। ਤੇ ਆਹ ਦੇਖੋ ਜੀ, ਅੱਜ ਮਾਰਨਿੰਗ ਚਵਾਈ ਦੀ ਹੋਈ ਹੈ,
ਹਾਂਜੀ ਵੀਰ ਜੀ, ਚੋ ਕੇ ਮੈਂਹ ਲੈਂਦੀ ਆਪਾਂ 7:15 ਵਜੇ ਉੱਥੋਂ ਚੋ ਕੇ ਨਾ ਅੱਜ ਹੀ ਸਵੇਰੇ ਲਈ ਹੈ।
ਅੱਜ ਹੀ ਆਈ, ਅੱਜ ਹੀ ਆਈ ਹੈ।
ਹਾਂਜੀ, ਇੱਥੋਂ ਲਾਗੋਂ ਲਈ, ਸਰਾਲੀ ਮੰਡ ਆਪਣੇ ਲਾਗੇ ਪਿੰਡ ਉੱਥੋਂ ਲਈ ਹੈ ਜੀ।
ਅੱਛਾ ਜੀ, ਘਰੋਂ ਹੀ ਲਈ ਹੈ।
ਹਾਂਜੀ, ਘਰੋਂ ਘਰੋਂ ਬਿਲਕੁਲ ਘਰਾਂ ਦਾ ਮਾਲ ਜੀ।
ਲਓ ਜੀ, ਲਓ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਪਤਲੀ ਜੀ ਕਮਾਈ ਵਾਲਾ ਕੰਮ ਹੀ ਆ ਵੀ ਘਰੋਂ ਲੈ ਕੇ ਬਿਲਕੁਲ ਪਤਲਾ ਜਿਹਾ, ਠੀਕ ਆ ਜੀ, ਕਮਾਈ ਦਾ ਕਮਾਈ ਕਰਕੇ ਜਿਹੜਾ ਚੀਜ਼ ਦਿੱਤੀ ਜਾਂਦੀ ਹੈ।
ਬੰਦ ਹੈ
ਬਾਕੀ ਰੇਟ ਜਿਹੜੇ ਇੱਥੋਂ ਹੈਗੇ ਨਾਰਮਲੀ ਤੁਸੀਂ ਵੇਖਦੇ ਹੋ, ਨਾਰਮਲ ਜੇ ਰੇਟ ਹੁੰਦੇ, ਜ਼ਿਆਦਾ ਭਾਅ ਫੜਤਾ ਮਹਿੰਗਾ ਨਹੀਂ ਹੁੰਦਾ।
ਲੇਵਾ ਵੇਖੋ ਜੀ, ਦੁੱਧ ਨਾ ਇੱਥੋਂ ਮਤਲਬ 2-3 ਕਿਲੋਮੀਟਰ ਤੋਂ ਲਈਏ, 12 ਕਿਲੋ ਦੀ ਮੈਂਹ ਦੀ ਫੁੱਲ ਗਰੰਟੀ ਹੈ।
ਅੱਛਾ,
ਲੇਵਾ ਵੇਖੋ ਮੈਂ ਤਾਂ ਕਿੰਨਾ, ਫਿਰ ਚੋਣ ਹੀ ਭੋਲੀ ਭਾਵੇਂ ਜਵਾਕ ਨੂੰ ਥੱਲੇ ਪਾ ਦਿਓ।
ਹਾਂ। ਅੱਛਾ ਬਾਈ ਸਤਨਾਮ, ਹੁਣ ਬੌਲੇ ਤੇ ਹੋਊਗੀ, ਬੌਲਾ ਕਿੰਨਾ ਕਾ?
ਬੋਲਾ ਵੀਰ ਜੀ, ਬੋਲਾ 9 ਕਿਲੋ ਐ ਕੰਡੇ ਵਾਲਾ ਬੋਲਾ ਦੇਖੋ, ਜਿਹੜਾ ਹੈਗਾ ਉਹਦਾ ਵਿਖਾਵਾ ਭਾਵੇਂ ਮੈਂ ਤਾਂ 10 11 ਦਾ ਦੱਸ ਦਈਏ, 9 ਕਿਲੋ ਠੰਡਾ ਬੋਲਾ ਦੇਖੋ।
ਅੱਛਾ ਜੀ, ਹਾਂ। ਤੇ ਚੋਣ ਚਾਣਾ ਪੋਲੀ?
ਚੋਣ ਤੇ ਇੱਕ ਨੰਬਰ ਤੇ, ਫਿਰ ਵਿਰਲ ਵੇਖੋ ਕਿੰਨਾ ਲੱਗਾ।
ਲੈ ਵੀ ਵਿਰਲ ਵੀ ਦੋਸਤੋ ਚੰਗੀ ਆ, ਚੋਣ ਵੀ ਪੋਲੀ ਆ।
ਹਾਂਜੀ,
ਤੇ ਬਾਕੀ ਆਹ ਥਣ ਵੇਖੋ, ਚੌਂ ਥਣ, ਚਾਰ ਥਾਣਾ ਦੋਸਤੋ, ਚੌਂ ਥਣਾਂ ਦੀ ਸਪੇਸ ਤੁਹਾਡੇ ਸਾਹਮਣੇ ਆ।
1.25 ਕਿਲੋ ਮੈਂਹ ਦੀ ਗਾੜ ਹੀ ਗਾੜ ਆ।
ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਜਾਣਕਾਰੀ ਜ਼ਰੂਰ ਸੁਣ ਲਿਆ ਕਰੋ, ਜੋ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ, ਜੋ ਵੀ ਦਿਖਾਉਣੇ ਆ, ਪੂਰੀ ਚੀਜ਼ ਦੇਖ ਲਿਆ ਕਰੋ ਐਂਡ ਤੱਕ, ਉਸ ਤੋਂ ਬਾਅਦ ਗੱਲਬਾਤ ਕਿਸੇ ਪਸ਼ੂ ਦੀ ਕਰਿਆ ਕਰੋ, ਠੀਕ ਆ।
ਅੱਛਾ ਬਾਈ ਸਤਨਾਮ, ਇਹਦਾ ਮੁੱਲ ਫਿਰ ਕੀ ਰਹੂਗਾ ਨਾ?
ਮੁੱਲ ਵੀਰ ਜੀ ਜਿੰਨਾ ਵਜਨ ਲੋਡ ਮੈਂ ਤਾਂ ਭਾਵੇਂ 75 76,000 ਕਰ ਲਈਏ ਜੀ, ਪਰ ਮੁੱਲ ਮੈਂ ਤਾਂ 72 ਕਰਦੇ ਆ, 70 ਚੋਂ 1000 ਛੱਡ ਦਾਂਗੇ।
ਆ 1000।
ਹਾਂਜੀ, 1000 ਛੱਡ ਦਾਂਗੇ 70 ਚੋਂ।
ਠੀਕ ਹੈ ਜੀ।
ਜਿਆਦੀ ਚੰਗੀ ਮੈਂ ਆ, ਮੈਂ 75,000 ਦੀ ਵੀਰ ਜੀ, ਚਲੋ ਆਪਣਾ ਉਹ ਕੰਮ ਨਹੀਂ।
ਮੈਂ
ਵੇਖੋ ਘਰਾਂ ਚੋਂ ਮਾਲ ਲਿਆ, ਉਹ ਦੋ ਮਈਆਂ ਸੰਗਲ ਪਏ ਜੇ, ਨਵਾ ਨੂੰ ਕੇ ਲਾਏ ਆ ਤੇ ਲੈਰੀਆਂ ਆਪਾਂ ਪਈਆਂ, ਆਹ ਗਾਂ ਦਾ ਸੰਗਲ ਪਿਆ ਜੀ।
ਲੈ ਹੂੰ
ਇਹ ਨਹੀਂ ਕਿ ਵੀ ਕੋਈ ਅੱਡੇ ਅੱਡੇ ਤੁਹਾਨੂੰ ਦੱਸਿਆ, ਉਹ ਕੰਮ ਆਪਣੇ ਕੋਲ ਹੈ ਹੀ ਨਹੀਂ।
ਹੂੰ
ਉਹ ਵੱਛੀ ਰਾਤੀ ਲਈ, ਇਹ ਗਾਂ ਮਈਆਂ ਦੋਵੇਂ ਸਵੇਰੇ ਲਈਆਂ ਜੀ।
ਸੋ ਨਾਰਮਲ ਦੋਸਤੋ ਘਰਾਂ ਦੇ ਵਿੱਚੋਂ ਪਸ਼ੂ ਲੈ ਕੇ ਮੈਂ ਪਹਿਲਾਂ ਜ਼ਿਕਰ ਕਰਤਾ, ਉਹ ਨਹੀਂ ਪਤਲੀ ਕਮਾਈ ਨਾਲ ਦਿੱਤਾ ਜਾਂਦਾ। ਠੀਕ ਹੈ ਜੀ, ਪਤਲੀ ਕਮਾਈ ਕਰਨੀ ਹੁੰਦੀ ਵਪਾਰੀ ਦਾ ਕੰਮ ਆ ਵੀ ਥੋੜ੍ਹੀ ਬਹੁਤੀ ਕਮਾਈ ਤਾਂ ਹਰ ਇੱਕ ਨੇ ਲੈਣੀ ਹੈ ਦੋਸਤੋ, ਕਰਨੀ ਹੈ।
ਹਾਂਜੀ, ਨਹੀਂ ਵੇਖੋ ਕਮਾਈ ਵਾਲੇ ਵੀਰ ਜੀ ਹੁਣ ਸਾਰੇ ਆਪਾਂ ਭੱਜੇ ਫਿਰਦੇ ਆ।
ਠੀਕ ਆ, ਮਿਹਨਤ ਆ, ਤਾਂ ਸਵੇਰ ਤੋਂ ਨਿਕਲਣਾ ਤੇ ਸ਼ਾਮ ਨੂੰ ਘਰੇ ਆਉਣਾ, ਕਿਹਨਾਂ ਪਸ਼ੂ ਹੱਥ ਆਉਂਦਾ ਕਿਹਨਾਂ ਨਹੀਂ ਆਉਂਦਾ।
ਹਾਂਜੀ, ਨਹੀਂ ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਕਹਿਤਾ ਇਹਦਾ?
ਮੁੱਲ ਵੀਰ ਜੀ ਭਾਵੇਂ 75 ਦੱਸਿਆ ਕਰ ਲਈਏ, 70 ਚੋਂ 1000 ਛੱਡ ਦਾਂਗੇ ਜੀ।
ਆ ਜੀ 70 ਚੋਂ 1000।
ਹਾਂਜੀ, ਕੋਈ ਵੇਚਣ ਵਾਲਾ ਵੀਰ ਵੀ ਲੈ ਲੈ, 75,000 ਦੀ ਮੈਂ ਵਿਕਦੀ ਜੀ।
ਲਓ ਵੀ ਦੋਸਤੋ, ਬਾਕੀ ਸੋਹਣੇ ਬਖਾਲੇ ਦੀ ਆ, ਬਾਕੀ ਸਾਰੇ ਵੀਰ ਖਿਡਾਰੀ ਨੇ, ਸਾਰੇ ਜਾਣਕਾਰ ਆ।
ਲੇਵਾ ਬਹੁਤ ਜ਼ਿਆਦਾ ਚੰਗਾ ਮੈਂ ਕੋਲ।
ਵੇਖ ਕੇ ਨਾਰਮਲੀ ਪਤਾ ਲੱਗ ਜਾਂਦਾ ਚੀਜ਼ ਦਾ ਵੀ ਕਿੱਥੇ ਜਾ ਕੇ ਦੋਸਤੋ ਸਟਾਪ ਕਰੂਗੀ ਦੁੱਧ ਵਾਲੇ ਪਾਸਿਓਂ। ਠੀਕ ਆ, ਮੱਝ ਦੁੱਧ ਵਾਲੀ ਜ਼ਰੂਰ ਤੁਸੀਂ ਖਰੀਦ ਲਿਓ। ਤੇ ਅਗਲੀ ਆਪਣੇ ਕੋਲ ਜਿਹੜੀ ਇਹ ਮੱਝ ਆ ਵੀਰ।
ਹਾਂਜੀ ਵੀਰ ਜੀ, ਇਹ ਵੀ ਗੱਭਣ ਮੈਂ ਤੀਜਾ ਸੂਆ, ਤੀਜੇ ਸੂਏ ਮੈਂ ਨਾ ਸੋਹਣਾ ਵਾ, ਬਰੀਕੀ ਬਰੂਕੀ ਮੈਂ ਬਹੁਤ ਚੰਗੀ।
ਅੱਛਾ ਜੀ,
ਚਲੋ ਥੋੜੀ ਜਿਹੀ ਮੈਂ ਨਾ ਕਿਸੇ ਸਾਂਭੀ ਘੱਟ ਆ, ਲੇਵਾ ਲੂਆ ਵੇਖੋ ਕਿੰਨਾ।
ਆ ਠੀਕ ਹੈ, ਥੋੜੇ ਲਸੇਰੇ 'ਚ ਆ ਤੇ ਬਾਕੀ ਹੈ ਵੇਖੋ ਜੀ ਗਾਵਾਂ ਵਰਗਾ ਸੁਭਾਅ ਹੀ ਆ, ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਤੇ ਪੂਰੀ ਸਕਿਨ ਵਾਈਜ਼ ਦੋਸਤੋ ਦੇਖ ਲਈਏ ਤਾਂ ਬਿਲਕੁਲ ਪਤਲੀ ਸਕਿਨ ਦੇ ਵਿੱਚ ਆ।
ਹਾਂ, ਥੋੜੀ ਸਾਂਭੀ ਨਹੀਂ, ਸਾਫ ਸੁਥਰੀ ਢਿੱਲ ਢੁੱਲ। ਹਾਂਜੀ, ਫਿਰ ਸਿੰਗਲ ਹੱਡੀ ਦੀ ਪਤਲੀ ਚਮੜੀ ਮੈਂ ਦੀ।
ਬਾਈ ਸਤਨਾਮ, ਜਿੱਦਾਂ ਪੁੜੇ ਪੜੇ ਖਿੱਚੀ ਬੈਠੀ ਹੈ, ਕੋਈ ਲੈ ਜੂ ਕੋਈ 2-4 ਦਿਨ ਸੁੱਕੂ,
8 ਦਿਨ ਵੀ ਜੀ, 7-8 ਦਿਨ ਹੀ ਮੈਂ ਸੁੰਦੀ ਹਲੇ।
ਹਫਤੇ ਲੈ ਜੂ ਹਫਤਾ।
ਹਾਂ, ਹਲੇ ਗੂੰਦ ਆਉਂਦੀ ਆ, ਹੁਣੇ ਆਪਾਂ ਮੈਂ ਟਿੱਪ ਕੇ ਲੈਂਦੀ ਆ, ਐ ਗੂੰਦ ਆਉਣੀ, ਫੇਸ ਫੂਸ ਵੇਖੋ ਬਹੁਤ ਸੋਹਣਾ ਮੇਰਾ।
ਅੱਛਾ ਜੀ, ਬੋਲਾ ਬੋਲਾ ਨਹੀਂ ਭੰਨਿਆ ਅੱਜ ਫਿਰ?
ਨਾ ਕੋਈ ਨਹੀਂ ਹਲੇ ਬਿਲਕੁਲ ਗੂੰਦ ਆਉਂਦੀ, ਚੌਂ ਥਾਂ ਇੱਕੋ ਜਿਹੀ ਕੰਨੀ ਰਾਉਂਡ ਆ ਜੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਨੀਰਾ ਬਿਲਕੁਲ ਇੱਕੋ ਜਿਹਾ, ਗੂੰਦ ਤਿੱਪਣ ਤੇ ਗੂੰਦ ਆਉਂਦੀ ਆ, ਸ਼ਹਿਦ ਆਉਂਦਾ, ਤੇ ਦਿਨ ਹਜੇ ਕੋਈ ਹਫਤਾ ਖੰਡ ਸੁਭਾਵਨਾ ਪੂਰੀ ਹੈ ਵੀ ਦਿਨ ਕੱਢ ਜੂਗੀ।
ਪੋਲੀ ਪਾਲੀ ਬਹੁਤ ਕਰਮਾਂ ਵਾਲੀ,
ਸੋ ਬਾਕੀ ਥਣ ਲੇਵੇ ਦੀ ਕੁਆਲਿਟੀ ਆ ਤੁਹਾਡੇ ਸਾਹਮਣੇ ਆ। ਲੇਵਾ ਦੋਸਤੋ ਤੁਸੀਂ ਆ ਦੇਖ ਲਓ, ਆ ਲਓ ਜੀ।
ਲੰਮੀ ਲੰਮੀ ਮੈਂ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ, ਕੱਦ ਕਾਠ ਨਾਰਮਲ ਮੱਝਾਂ ਜਿੱਡਾ ਹੀ ਆ ਦੋਸਤੋ, ਮੀਡੀਅਮ ਹਾਈਟ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ, ਸਿੰਗਲ ਹੱਡੀ ਆ ਤੇ ਪਤਲੀ ਚਮੜੀ ਆ ਬਿਲਕੁਲ।
ਹਾਂਜੀ ਹਾਂਜੀ, ਸਿੰਗਲ ਹੱਡੀ ਫਿਰ ਲੇਵਾ ਲੂਆ ਬਟਨ ਵਾਲਾ ਵੇਖੋ,
ਲਓ ਜੀ, ਠੀਕ ਆ, ਲੱਗਦਾ ਬਟਨ ਨੱਪਿਆ ਗਿਆ ਹੈ।
ਤਾਂ ਹੀ ਸਟਾਰਟ ਹੋ ਗਈ ਇੱਕਦਮ।
ਹਾਂ ਹਾਂ, ਸੋ ਸੋਹਣੀ ਮੱਝ ਆ ਜਿੰਨੀ ਵੀ ਆ, ਚੰਗੀ ਆ ਦੋਸਤੋ।
ਹਾਂਜੀ, ਟਿੱਪਣ ਵੀ ਬਹੁਤ ਪੋਲੀ ਜੀ।
ਤੇ ਪੜਤਾ ਵੀਰ ਸਤਨਾਮ, ਕੀ ਹੈਗਾ ਲੈਣ ਦੇਣ ਦਾ?
ਪਰ ਤਾਂ ਵੀਰ ਜੀ ਮੈਂ ਤਾਂ 70 ਦੀ, ਚਲੋ ਹੁਣ ਆਪਾਂ ਕੋਈ ਨਹੀਂ, ਮੈਂ ਕਿਸੇ ਭੈਣ ਭਰਾ ਨੇ ਦਿਹਾੜੀ ਜਾ ਕੇ ਸਾਹਮਣੇ ਸੁਣੀ 2-4 ਦਿਨ।
ਆ ਬਿਲਕੁਲ, ਹਾਂ
ਮੁੱਲ 65, 64,000 ਦੀ ਮੈਂ ਦੇ ਦਾਂਗੇ, ਦੇ ਦਾਂਗੇ, ਹੋਰ 500 ਛੱਡਦਾ ਕੋਈ ਗੱਲ ਨਹੀਂ।
ਵੀ 64,000 ਦੀ ਦੇ ਹੀ ਦੇਣੀ ਹੈ ਜੀ। ਲਓ ਜੀ,
ਹਾਂਜੀ, ਇਹ ਨਹੀਂ ਵੀ ਆਪਾਂ ਰੋਕਣਾ ਲਈ ਰੋਕਣਾ, ਮੈਂ ਇਹੋ ਜਿਹੀ ਗੱਲ ਕੋਈ ਨਹੀਂ। ਮੈਂ ਬਹੁਤ ਚੰਗੀ 70,000 ਦੀ ਮੈਂ ਆ ਭਲਕ ਨੂੰ ਮੈਂ ਸੂਬੇ ਨਾ ਜਦੋਂ ਨੂੰ 70,000 ਦੀ ਮੈਂ ਇਹਨੂੰ ਮਰਜ਼ੀ ਲੈ ਸਕਦੇ।
ਠੀਕ ਆ ਜੀ। ਲਓ ਵੀ ਦੋਸਤੋ, 64,000 ਦੀ ਜਿਹੜੀ ਆ, ਹਾਂ ਨਾ ਜਿਹੜੀ 64,000 ਦੀ ਹਜੇ ਬੰਨਾ ਇਹਨੇ, ਠੀਕ ਆ, ਲਾਏ ਪਈ ਆ, ਬਾਕੀ ਬਣੂਗੀ।
ਬਹੁਤ ਮੈਂ ਬਣੀ ਜੀ। ਵੇਖੋ ਹੁਣ ਇੱਥੋਂ ਆਪਾਂ ਲਈ ਆ ਮੈਂ ਲਾਗੋਂ, ਉਹ ਕਹਿੰਦੇ ਸੀ 14 ਕਿਲੋ ਮੈਂ ਕੋਈ ਦੁੱਧ ਚੋਇਆ। ਚਲੋ ਹੁਣ ਆਪਾਂ ਕਿਹੜਾ ਜਾ ਕੇ ਉੱਥੇ ਲੀਟਰ ਮਾਰਦੇ ਆ, ਤੇ ਚਲੋ 14 ਦਊ, 12 13 ਕਿਲੋ ਮੈਂ ਆਰਾਮ ਨਾਲ ਦੁੱਧ ਦਊਗੀ।
ਓਕੇ, ਚਲੋ ਜੀ, ਦੱਸਣ ਮੁਤਾਬਕ ਹੀ ਆ,
ਹੈਗੀ ਪਤਲੀ।
ਅੱਗੋਂ ਵੀ ਦੱਸਣ ਮੁਤਾਬਕ ਆ, ਤੇ ਹੁਣ ਆਪਾਂ ਵੀ ਚਲੋ ਉਸੇ ਹਿਸਾਬ ਨਾਲ ਹੀ ਜੱਜਮੈਂਟ ਇੱਕ ਆਈਡੀਆ।
ਹਾਂਜੀ ਹਾਂਜੀ, ਪਤਲੀ ਚਮੜੀ ਦੀ ਮੈਂ ਸਿੰਗਲ ਹੱਡੀ ਮੈਂ, ਚਲੋ ਥੋੜੀ ਸਾਂਭੀ ਘੱਟ ਬੰਦੇ ਨੇ।
ਆ ਬਿਲਕੁਲ ਨਹੀਂ, ਚੰਗੀ ਓਵਰਆਲ ਠੰਡੀ ਆ, ਸਲੱਗ ਆ, ਤੇ ਸੂਣ ਤੋਂ ਬਾਅਦ ਵੀ ਦੋਸਤੋ ਠੰਡੀ ਧੀਰੀ ਆ, ਸੀਲ ਸਲੱਗ ਨਿਕਲੂਗੀ ਮੱਝ।
ਹਾਂਜੀ, ਲੰਮੀ ਲੰਮੀ ਵੇਖੋ ਫਿਰ ਕਿੰਨੀ ਆ।
ਬਾਕੀ ਕੋਈ ਵੀਰ ਆਪਦੀ ਸਮਝ ਨਾਲ ਖਰੀਦ ਕੇ ਤੁਸੀਂ ਤਿੱਪ ਕੇ ਲੈ ਕੇ ਜਾ ਸਕਦੇ ਜੇ। ਅੱਜ ਗੱਭਣ ਆ, 7 ਦਿਨ ਲੈ ਜੂਗੀ। ਅੱਗੇ ਆਹ ਵਹਿੜ ਆ ਗਈ ਆਪਣੇ ਕੋਲ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਜੀ।
ਲੈ ਵੀ ਨਸਲ ਬਰੀਡ ਦੇ ਵਿੱਚ ਇਹ ਵੀ ਚੰਗੀ ਹੈ ਨਾ, ਬੋਦੀ ਵਾਲੀ ਵਹਿੜ ਆ, ਬਿਲਕੁਲ ਛੋਟੇ ਜਿਹੇ ਕੰਨ ਨੇ।
ਬਹੁਤ ਬਹੁਤ ਜ਼ਿਆਦਾ ਬਰੀਡ ਆ ਜੀ। ਬੋਦੀ ਦੇ ਕੰਨ ਕੋਨ ਵੇਖੋ ਕਿਹੜਾ ਸ਼ੋ। ਹਾਂਜੀ
ਲਓ ਵੀ ਦੋਸਤੋ ਡੱਬੀ ਵਹਿੜ ਆ ਤੇ ਸੋਹਣੀ ਬਣਤਰ ਆ।
ਹਾਂਜੀ, ਇਹਦੇ ਲਿਬੜੀ ਬੜੀ, ਘੰਟਾ ਸਵਾ ਘੰਟਾ ਲੱਗਾ ਨਹਾਉਣ ਤੇ।
ਲਓ
ਫਿਰ ਸੀਲ ਵੇਖੋ, ਠੰਡੀ ਵੇਖੋ।
ਅੱਛਾ ਬਾਈ ਸਤਨਾਮ, ਸੂਆ ਕਿੰਨਵਾਂ ਫਿਰ?
ਦੂਜੇ ਵੀਰ ਜੀ ਸੂਣਾ ਜੀ ਨੇ।
ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ,
ਥਣ ਥੁਣ ਵੀ ਪੂਰਾ ਜਿਹੜਾ ਦੋਸਤੋ ਮੁੱਠੀ ਥਣ ਆ, ਠੀਕ ਆ ਜੀ।
ਮੁੱਠੀ ਵਾਲਾ ਥਣ ਲੱਗਾ ਵਧੀਆ।
ਤੇ ਥਣ ਚੱਡਾ ਬਣਾਊਗੀ, ਕਰਮਾਂ ਵਾਲੀ ਲਾਏ ਪਈ ਆ, ਤੇ ਲੈ ਜੂਗੀ 8-7 ਦਿਨ।
ਹਾਂਜੀ, ਦੇਣੇ ਨੇ ਵੀਰ ਜੀ 8 ਲੈਣੇ ਆ ਮੱਛੀ ਨੇ।
8।
ਹਾਂਜੀ, 8 ਤਰ੍ਹਾਂ ਉਹਨਾਂ ਦਾ ਜੀ।
ਲਓ ਜੀ 8 ਦਿਨ ਦੋਸਤੋ ਲੈ ਕੇ ਜਾਊ ਹਜੇ। ਤੇ ਬਾਕੀ ਥਣ ਦੀ ਕੁਆਲਿਟੀ ਵੇਖੋ। ਲਓ ਜੀ ਬਹੁਤ ਸੋਹਣਾ ਥਣ ਆ ਦੋਸਤੋ, ਪਤਲੇ ਜਿਹੇ ਥਣ ਨੇ, ਬਿਲਕੁਲ ਇੱਕੋ ਜਿਹੇ ਥਣ ਨਾ, ਸਾਈਜ਼ ਵਿੱਚ ਵੀ ਇੱਕੋ ਜਿਹੇ ਥਣ ਨੇ, ਤੇ ਵਿੱਥੀ ਵਿਰਲ ਵੀ ਜਿਹੜੀ ਇੱਕੋ ਜਿਹੀ ਆ ਥਣਾਂ ਦੀ ਆਪਸੀ।
ਹਾਂਜੀ, ਤਿੱਪਣ ਵੀ ਐ ਭੋਲੀ ਇੱਕੋ ਜਿਹੀ
ਤੇ ਬਾਕੀ ਬਣਾਈ ਜਾ ਰਹੀ ਆ ਦਿਨੋਂ ਦਿਨ ਜਿਹੜਾ ਦੋਸਤੋ ਗਾਵਾਂ ਦੇ ਵਿੱਚ ਵੇਖੀਏ ਤਾਂ ਦਿਨੋਂ ਦਿਨ ਹੀ।
ਬਹੁਤ ਚੰਗੀ ਬਣੂ ਫਿਰ ਵੱਛੀ ਵੀਰ ਜੀ, ਸਾਰੀ ਨੱਕਰ ਵੱਛੀ ਬਣਨੀ, ਇਹ ਨਹੀਂ ਵੀ ਟੁੱਟਵਾਇਆ ਚੱਡਾ, ਸਾਰੀ ਪੱਟਾਂ ਦੇ ਵਿੱਚ ਬਣੂਗੀ ਕਰਮ ਵਾਲੀ ਜਿੰਨੀ ਵੀ ਹੈਗੀ ਨਾ।
ਲਓ ਹਾਂ, ਲਓ ਜੀ ਫਿਕਸ ਆਰਡਰ।
ਵੇਖੋ ਚੱਡਾ ਪੂਰਾ ਖੁੱਲਾ ਕਰਮ ਵਾਲੀ। ਹਾਂ, ਫਿਕਸ ਬਣਾਊ ਐ ਪੂਰਾ ਪੱਟਾਂ ਦੇ ਵਿੱਚ।
ਹਾਂ ਬਿਲਕੁਲ।
ਨਸਲ ਬਰੀਡ ਵੱਛੀ ਦੀ ਬੜੀ ਜ਼ਿਆਦਾ ਚੰਗੀ।
ਸੋ ਥਣ ਲੇਵਾ ਦੋਸਤੋ ਸੋਹਣਾ ਬਣਾ ਕੇ ਤਿਆਰ ਕਰੂਗੀ, ਉਮੀਦ ਆਪਾਂ ਨੂੰ ਇਹ ਗੱਲ ਦੀ ਆ। ਬਾਕੀ ਹੁਣ ਜਿਵੇਂ ਇੱਕ ਸਟਾਰਟਿੰਗ ਕੀਤੀ ਇਹਨੇ ਥਣ ਚੱਡਾ ਬਣਾਉਣ ਦੀ, ਉਹਨੂੰ ਵੇਖ ਕੇ ਆਪਾਂ ਇੱਕ ਆਈਡੀਆ ਲਾ ਸਕਦੇ ਹਾਂ ਵੀ ਬਹੁਤ ਸੋਹਣਾ ਚੱਡਾ ਬਣਾਊਗੀ।
ਹਾਂਜੀ,
ਥਣ ਤੁਹਾਨੂੰ ਵੀ ਬਹੁਤ ਸੋਹਣਾ ਨਿਕਲ ਕੇ ਸਾਹਮਣੇ ਆਊਗਾ, ਠੀਕ ਆ, ਤੇ ਪਸੰਦ ਆਊਗੀ ਵੀਰਾਂ ਨੂੰ।
ਵਿਰਲ ਵੀ ਬਹੁਤ ਸੋਹਣਾ।
ਅੱਛਾ ਬਾਈ ਸਤਨਾਮ, ਵੈੜ ਚੰਗੀ ਆ, ਤੇ ਕੀ ਇਹਦੀ ਡਿਮਾਂਡ, ਕੀ ਮੁੱਲ ਰਹੂਗਾ, ਕਿੱਥੋਂ ਕੁ ਤੱਕ ਜਿਹੜੀ ਭੈਣ ਭਰਾਵਾਂ ਨੂੰ ਦੇ ਦੇਣੀ ਆ?
ਹਾਂਜੀ, ਬਹੁਤ ਚੰਗੀ ਵੱਛੀ ਜੀ। ਡਿਮਾਂਡ ਵੀ ਜੀ ਵੱਛੀ ਨਾ ਇੰਨੀ ਗੱਲ ਵੀ ਦੇਣਾ 8-7 ਖੜਦੀ ਆ ਜੀ, ਤੇ ਵੱਛੀ ਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਆਹ ਅੱਛਾ ਜੀ,
ਜੇ ਕੋਈ ਮੰਨ ਲਓ ਵੀ ਵੱਛੀ ਥੋੜੀ ਤਿਆਰ ਕਰਕੇ ਵੇਚਦੇ, ਫਿਰ ਤੁਹਾਨੂੰ ਪਤਾ ਕੀ ਚੀਜ਼ ਆ।
ਵੀ ਤੁਹਾਡਾ ਇਹ ਵੀ ਇਰਾਦਾ ਹੁੰਦਾ ਨਾ ਵੀ ਚਲੋ 2-4 ਦਿਨ ਪੂਰੀ ਤਿਆਰੀ ਤੇ ਹੋਈ ਤੇ ਚੱਲ ਅਗਲੀ ਵੀਡੀਓ ਦੇ ਵਿੱਚ ਵੀ ਪਾ ਦਿਆਂਗੇ, ਤੇ ਜੇਕਰ ਕੋਈ ਭੈਣ ਭਰਾ ਨੇ ਅੱਜ ਖਰੀਦਣੀ ਉਸ ਹਿਸਾਬ ਨਾਲ ਚਲੋ ਉਹਨੂੰ ਜਿੰਨੀ ਵੀ ਹੋ ਸਕੇ ਰਿਆਇਤ ਦੇ ਦਿਓ।
ਹਾਂਜੀ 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 ਹਾਂਜੀ, ਵੱਛੀ ਕੋਈ ਗੱਲ ਵੀਰ ਜੀ, ਫੋਨ ਤੇ ਜੇ ਕੋਈ ਭੈਣ ਭਰਾ ਦੇ ਫਿੱਟ ਹੋਊ, ਆਪਾਂ ਫੋਨ ਤੇ ਜੋ ਵੀ ਮਤਲਬ ਮੁੱਲ ਪੱਧਰ ਹੀ ਆ, ਤੇ ਫੋਨ ਤੇ ਗੱਲ ਕਰ ਲਾਂਗੇ ਆਪਾਂ।
ਹਾਂ ਫੋਨ ਤੇ।
ਹਾਂਜੀ
ਲਓ ਵੀ ਦੋਸਤੋ ਇਹ ਵੀ ਗੱਲ ਹੈਗੀ ਹੈ ਵੀ ਕਈ ਨਾ ਪਸ਼ੂ ਕੋਈ 5-7 ਦਿਨ ਹੁੰਦਾ ਵੀ ਤਿਆਰੀ ਦੇ ਕਰਕੇ ਵੇਚਣ ਦਾ, ਤੇ ਪਰ ਬੰਨੀ ਬੁੰਨੀ ਕਾਫੀ ਆ।
ਹਾਂਜੀ, ਵੱਛੀ ਨਾ ਬਹੁਤ ਜ਼ਿਆਦਾ ਚੰਗੀ ਵੱਛੀ, ਬਾਨੀ ਬੁੰਨੀ ਬੜੀ ਆ ਤੇ ਫਿਰ। ਹਾਂਜੀ
ਜਿੰਨਾ ਵੀ ਦੋਸਤੋ ਹੋਊਗਾ ਜਾਇਜ਼ ਹੋਊਗਾ, ਰਿਆਇਤ ਹੋਊਗਾ। ਬਾਕੀ ਫੋਨ ਤੇ ਬਾਈਆਂ ਦਾ ਵੀ ਜਿਹੜਾ ਮੁੱਲ ਇਹਦਾ ਕਰ ਦਿਆਂਗੇ, ਜਿਹੜਾ ਕੋਈ ਖਰੀਦਦਾਰ ਕੋਈ ਭੈਣ ਭਰਾ ਕੋਈ ਸੱਜਣ ਆਊਗਾ ਚਾਹਵਾਨ ਤੇ ਫੋਨ ਤੁਸੀਂ ਕਰ ਲਿਓ ਦੋਸਤੋ।
ਹਾਂਜੀ ਹਾਂਜੀ
ਨਸਲ ਬਰੀਡ ਦੇ ਵਿੱਚ ਵੈੜ ਆ, ਅੱਗੋਂ ਕੋਈ ਲੈ ਜਾਊਗਾ ਦੋਸਤੋ, ਕੋਈ ਵੀਰ ਨੂੰ ਜਲ ਪਾਣੀ ਨਫਾ ਵੀ ਦੇਊਗੀ, ਘਰੇਲੂ ਵੀਰ ਲੈ ਜਾਊਗਾ ਦੋਸਤੋ ਤੇ ਤਾਂ ਵੀ ਤੁਹਾਨੂੰ ਰਿਆਇਤ ਜਾਇਜ਼ ਮਿਲ ਜੂਗੀ। ਨੰਬਰਾਂ ਤੇ ਤੁਸੀਂ ਕਾਲ ਕਰਕੇ ਇਹਦਾ ਮੁੱਲ ਪੁੱਛ ਸਕਦੇ ਜੇ, ਠੀਕ ਹੈ ਜੀ। ਤੇ ਅੱਗੇ ਆ ਗਈ ਆਪਣੇ ਕੋਲ ਆ ਜਿਹੜੀ
ਹਾਂਜੀ ਵੀਰ ਜੀ, ਮਤਲਬ ਤਿਲ ਹੈਗਾ ਮਗਲੇ ਸੰਨ ਦੀ।
ਮਗਰੋਂ ਤਿਲ ਆ, ਇੱਕ ਬਹਿਣੀ ਵਾਲੇ ਪਾਸੇ ਵਾਲੀ।
ਹਾਂਜੀ, ਕਬਹਿਣੀ ਵਾਲੇ ਜੀ, ਇੱਧਰਲੇ ਜੀ।
ਲਓ ਜੀ ਇੱਕ ਬਹਿਣੀ ਦੋਸਤੋ ਮਗਰਲੇ ਥਣੋਂ ਤਿਲ ਆ ਤੇ ਉਲਟ ਬਹਿਣੀ ਹੈ ਨਾ।
ਹਾਂ, ਹਾਂਜੀ ਹਾਂਜੀ ਹਾਂਜੀ,
ਲਓ ਇਹਨੂੰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
ਪੰਜਵੇਂ ਛੇਵੇਂ ਦਿਨ ਦੀ ਦੋਸਤੋ ਇਹ ਸੂਈ ਆ, ਤੇ ਬੱਚਾ ਮਗਰ ਇਹਦੇ, ਬੱਚਾ ਮਗਰ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਵੱਛਾ ਜੀ, ਨਾੜੂ ਜੀ ਨਾਲ ਹੀ ਆ।
ਸੂਆ ਕੋਈ ਵੀਰ ਦੂਜਾ ਸਮਝ ਲੈ, ਤੀਜਾ ਸਮਝ ਲੈ, ਕੋਈ ਇੱਕ ਅੱਧੇ ਸੂਬੇ ਨਾਲ ਦੋਸਤੋ ਕੋਈ ਵਾਧਾ ਘਾਟਾ ਨਹੀਂ, ਬਾਕੀ ਸਮਝ।
ਹਾਂਜੀ, ਚਲੋ ਤੀਜਾ ਮੰਨ ਕੇ ਲੈ ਲੈਣ, ਉਹ ਤਾਂ ਆਪਾਂ ਨੂੰ ਦੂਜਾ ਦੱਸਿਆ ਉਹਨਾਂ ਨੇ।
ਠੀਕ ਆ ਜੀ।
ਹਾਂਜੀ
ਲਓ
ਤੇ ਵੱਡੇ ਕੱਦ ਕਾਠ ਦੀ ਕਰਮ ਵਾਲੀ।
ਠੀਕ ਹੈ ਜੀ। ਸੋ ਬਾਕੀ ਤਿੰਨ ਥਣ ਪ੍ਰੋਪਰ ਚੱਲਦੇ ਆ ਦੋਸਤੋ, ਤਿੱਲੜ ਤਿਲ ਸਮਝ ਕੇ ਤੁਸੀਂ ਜਿਹੜੀ ਆ ਸੌਦਾ ਕਰ ਸਕਦੇ ਜੇ, ਕੋਈ ਬਿਆਨਾ ਕਰ ਸਕਦੇ ਜੇ। ਤੇ ਹੁਣ ਬਾਈ ਸਤਨਾਮ, 6ਵੇਂ ਦਿਨ ਦੇ ਦੌਰਾਨ ਹੁਣ ਕਿੰਨਾ ਕੁ ਦੁੱਧ ਚੜ ਗਈ ਆ?
ਹੁਣ ਵੀਰ ਜੀ ਕੋਈ 14 ਕਿਲੋ ਬੋਲਾ ਕਿਲੋ ਦੁੱਧ ਕਿਲੋ 14 ਬਿਲਕੁਲ ਪੱਕਾ ਜਿਹੜਾ ਕੰਡੇ ਵਾਲਾ 14 ਕਿਲੋ।
ਹਾਂ, 14 ਕਿਲੋ ਤੇ ਚੱਲ ਰਹੀ ਆ। ਅੱਛਾ ਜੀ,
ਤੇ ਚੋਣ ਤਿੰਨਾਂ ਥਣਾਂ ਦੀ ਬਹੁਤ ਜ਼ਿਆਦਾ ਸਾਫ ਸੁਥਰੀ।
ਠੀਕ ਹੈ ਜੀ।
ਹਾਂਜੀ,
ਸੋ ਤਿੰਨ ਥਣ ਜਿਹੜੇ ਦੋਸਤੋ ਪੂਰੇ ਭਰਾ ਦੇ ਵਿੱਚ ਬਾਈ ਸਤਨਾਮ ਕਹਿ ਰਿਹਾ ਵੀ ਓਕੇ ਰਿਪੋਰਟਾਂ ਨੇ। ਆਹ ਮਗਰ ਬੱਚਾ ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਜਿਹੜਾ ਸ਼ੋਅ ਹੁੰਦਾ ਹੋਵੇਗਾ, ਠੀਕ ਆ। ਤੇ ਆਹ ਫੇਸ ਕੁਆਲਿਟੀ ਜੇ ਇਸ ਵੈੜ ਦੀ। ਬਾਕੀ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ ਪੂਰਾ ਲੰਬਾਈ ਦੇ ਵਿੱਚ ਕਾਇਮ।
ਫਿਰ ਇਹਨੇ ਚੋਈ ਚੋਈ ਥੋੜੀ ਨਾ ਲੇਟ ਚੋਈ ਮਾਲ ਲਿਆ ਕਰਕੇ ਤੇ ਮਤਲਬ ਇਹ 9:30 ਵਜੇ ਚੋਈ ਕੀਤੀ ਆ।
ਅੱਛਾ ਜੀ,
ਸ਼ਾਮ ਨੂੰ ਤੇ ਕਰਮ ਵਾਲੀ ਇੰਨੀ ਬਣ ਜਾਂਦੀ, ਹੱਦਾਂ ਹੀ ਤੋੜ ਦਿੰਦੀ ਹੈਗੀ।
ਆ ਹੁਣ ਮਾਰਨਿੰਗ 9:30 ਵਜੇ ਕਰੀ ਆ,
9:30 ਮੈਂ ਨਾ ਉਹ ਤੁਹਾਨੂੰ ਦੱਸਾਂ ਡੰਗਰ ਲਏ ਸੀ ਨਾ ਪਸ਼ੂ, ਤੇ ਫਿਰ ਉਧਰ ਚਲੇ ਗਿਆ ਚੋਣ, ਥੋੜਾ ਗੱਡੀ ਗੁੱਡੀ ਲਿਆਉਂਦੇ ਕਰਦਾ ਟਾਈਮ ਲੱਗ ਗਿਆ।
ਲੇਟ ਹੀ ਕੀਤੀ ਫਿਰ ਤੇ
ਤੇ ਚੋਣਾਂ ਦਾ ਮਾਲ ਆਪਾਂ ਹੀ, ਚਲੋ ਆਪਣੇ ਬੱਚੇ ਛੋਟੇ ਵਾਲੇ।
ਲੱਗ ਗਿਆ। ਬਸ ਬਸ।
ਹਾਂਜੀ, ਤੇ ਫਿਰ
ਤੇ ਇਹਦਾ ਫਿਰ ਬਾਈ ਅੱਜ ਕੀ ਲੈ ਤੇ ਸਤਨਾਮ ਬਾਈ?
ਮੁੱਲ ਵੀਰ ਜੀ ਭਾਵੇਂ 35 36 ਕਰੀਏ, 33,000 ਦੀ ਵੱਛੀ ਦੇ ਦਾਂ।
ਆਹ 33,000 ਦੀ।
ਹਾਂਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਲਓ ਜੀ, 33,000 ਦੇ ਵਿੱਚੋਂ ਛੋਟ ਚੱਪਾ ਹੋ ਜਾਊਗਾ। ਤੇ ਇੱਕ ਤੁਹਾਨੂੰ ਦੋਸਤੋ ਤੇਲਾ ਮੈਂ ਫੇਰ ਰਿਪੀਟ ਕਰ ਦੇਣਾ, ਸੌਦਾ ਕਰਨ ਤੋਂ ਪਹਿਲਾਂ ਕਾਹਲੀ ਨਾ ਕਰਿਆ ਕਰੋ, ਇੱਕ ਵਾਰੀ ਵੀਡੀਓ ਪੂਰੀ ਚੰਗੀ ਤਰ੍ਹਾਂ ਸੁਣ ਲਿਆ ਕਰੋ, ਠੀਕ ਆ। ਤੇ ਇੱਕ ਜਿਹੜੀ ਆਹ ਵੈੜ ਤੁਹਾਨੂੰ ਦਿਖਾਈ ਹੈ ਵੀ ਕਮਾਲ ਦੀ ਆ, ਬਹੁਤ ਸੋਹਣੀ ਵੈੜ ਆ, ਕੋਈ ਵੀਰ ਘਰੇਲੂ ਖਰੀਦ ਲੂਗਾ ਦੋਸਤੋ। ਤੇ ਬਿਲਕੁਲ ਭਾਅ ਪੜਤਾ ਤੁਹਾਨੂੰ ਮਿਲ ਗਿਆ, ਜਾਇਜ਼ ਭਾਅ ਪੜਤਾ, ਜਿਹੋ ਜਿਹਾ ਬਾਜ਼ਾਰ ਅੱਜ ਚੱਲੀ ਜਾਂਦਾ ਉਸ ਅਕੋਰਡਿੰਗ ਆਪਾਂ ਦੇਖੀਏ ਤੇ ਭਾਅ ਪੜਤਾ ਜਾਇਜ਼ ਹੀ ਆ। ਵੱਡੀ ਵੈੜ ਆ, ਕੋਈ ਛੋਟੀ ਜਿਹੀ ਨਹੀਂ ਹੈਗੀ, ਠੀਕ ਆ।
ਪੂਰੀ ਵੱਡੀ ਵੱਛੀ ਆ, ਬਰੀਡ ਬਰੂਡ ਵੱਲੋਂ ਵੀ ਕੋਈ ਅੰਤ ਨਹੀਂ ਕਰਮ ਵਾਲੀ ਦਾ।
ਹਾਂ, ਬਾਕੀ ਜਦੋਂ ਬਣ ਗਈ ਦੋਸਤੋ ਉਦੋਂ ਪੂਰਾ ਜਿਹੜਾ ਇੱਕ ਹਿਸਾਬ ਦਾ ਨਾ ਬੰਦੇ ਦਾ ਵਹਿਮ ਤੋੜ ਦੂਗੀ, ਸੋਹਣਾ ਚੱਡਾ ਮਾਰੂਗੀ।
ਹਾਂਜੀ
ਤੇ ਬਾਈ ਸਤਨਾਮ, ਆ ਪਸ਼ੂ ਆਪਣੇ ਕੋਲ ਅੱਜ 4 ਸੀਗੇ।
ਹਾਂਜੀ,
ਲਓ ਵੀ ਦੋਸਤੋ, 4 ਐਨੀਮਲ ਸੀਗੇ, ਚੌਂ ਐਨੀਮਲ ਦੀ ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਤਸੱਲੀ ਤੁਸੀਂ ਕਰਨੀ ਆ, ਆਣ ਕੇ ਕਰ ਲਓ, ਆਨਲਾਈਨ ਕਰਵਾਉਣੀ ਚਾਹੁੰਦੇ ਹੋ ਤੁਹਾਡੀ ਰਿਸਪੌਂਸਿਬਿਲਟੀ ਆ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ। ਪਹਿਲੇ ਨੰਬਰ ਤੇ ਮੱਝ ਦਿਖਾਤੀ ਆ, ਕਾਫੀ ਸੋਹਣੀ ਆ ਦੋਸਤੋ, ਥਣ ਲੇਵੇ ਦੀ ਬਹੁਤ ਸੋਹਣੀ ਆ। ਆਓ ਆਪਦੀ ਚੁਬਾਈ ਕਰੋ, ਨਰਕ ਪਰਖ ਕਰੋ। ਤੇ ਬਾਈ ਸਤਨਾਮ ਬੋਲੀਏ ਨੰਬਰ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਵੀਰ ਸਤਨਾਮ ਸਿੰਘ,
ਗ੍ਰੈਂਡ ਕੈਰੋਂ ਦੀ ਆਪਣੇ ਪੱਕੀ ਨਿਸ਼ਾਨੀ ਗ੍ਰੈਂਡ ਕੈਰੋਂ ਦੀ।
ਬਿਲਕੁਲ।
ਹਾਂਜੀ।
ਸੋ ਦੋਸਤੋ ਗ੍ਰੈਂਡ ਕੈਰੋਂ ਤੋਂ ਬਿਲਕੁਲ ਨਾਲ ਇੱਕ ਸੜਕ ਮੁੜਦੀ ਹੈ ਤੇ ਬਿਲਕੁਲ ਬਾਈ ਸਤਨਾਮ ਸਿੰਘ ਉਹਨਾਂ ਦੀਆਂ ਹਵੇਲੀਆਂ ਤੇ ਆਉਂਦੀ ਹੈ, ਪੱਕੀ ਸੜਕ ਆ। ਤੇ ਖਾਸ ਕੈਰੋਂ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।